ਸਟਾਰਟ। ਸੰਯੁਕਤ ਸਕੱਤਰ ਸੇਵਾਵਾਂ ਤੇ ਰਾਜਨੀਤੀ ਦੇ ਅੱਧ ਸਰਕਾਰੀ ਪੱਤਰ ਮਿਤੀ ਚਾਰ ਜੁਲਾਈ ਉੱਨੀ ਸੱਤਰ ਵੱਲ ਆਪ ਦਾ ਧਿਆਨ ਦਿਵਾਉਂਦੇ ਹੋਏ ਮੈਂ ਇਸ ਸੰਬੰਧੀ ਨਿਮਨ ਪਹਿਲੂਆਂ 'ਤੇ ਜ਼ੋਰ ਦੇਣਾ ਚਾਹੁੰਦਾ ਹਾਂ ਡੰਡੀ। ਭਿੰਨ-ਭਿੰਨ ਸੇਵਾਵਾਂ ਸੰਬੰਧੀ ਨਿਯਮਾਵਲੀਆਂ ਬਣਾਉਣਾ ਜਿਹੜੀਆਂ ਸੰਵਿਧਾਨ ਦੇ ਅਨੁਕੂਲ ਹੋਣ, ਸੰਵਿਧਾਨ ਦੀ ਧਾਰਾ ਤਿੰਨ ਸੌ ਨੌਂ ਅਨੁਸਾਰ ਇੱਕ ਕਾਨੂੰਨੀ ਲੋੜ ਹੈ ਡੰਡੀ। ਸੰਵਿਧਾਨ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਦੀਆਂ ਨਿਯਮਾਵਲੀਆਂ ਦੀ ਸੋਧ ਸੰਵਿਧਾਨ ਦੀ ਧਾਰਾ ਤਿੰਨ ਸੌ ਤੇਰ੍ਹਾਂ ਅਤੇ ਹੁਣ ਤੱਕ ਦਿੱਤੇ ਕਾਨੂੰਨੀ ਫੈਸਲਿਆਂ ਨੂੰ ਮੁੱਖ ਰੱਖ ਕੇ ਪ੍ਰਬੰਧਕੀ ਤੌਰ 'ਤੇ ਜ਼ਰੂਰੀ ਹੈ ਡੰਡੀ। ਸੇਵਾਵਾਂ ਵਿਭਾਗ ਨੇ ਉੱਨੀ ਪੈਂਹਠ ਵਿੱਚ ਮਾਡਲ ਨਿਯਮਾਵਲੀ ਬਣਾ ਕੇ ਸਮੂਹ ਵਿਭਾਗਾਂ ਨੂੰ ਨਵੇਂ ਨਿਯਮ ਬਣਾਉਣ ਅਤੇ ਪੁਰਾਣੇ ਨਿਯਮਾਂ ਦੀ ਸੋਧ ਕਰਨ ਦੇ ਕੰਮ ਨੂੰ ਛੇਤੀ ਤੋਂ ਛੇਤੀ ਨਜਿੱਠਣ ਲਈ ਭੇਜੀ ਗਈ ਸੀ, ਪਰੰਤੂ ਉਸ ਉਪਰੰਤ ਪੰਜ ਸਾਲ ਦਾ ਸਮਾਂ ਬੀਤ ਜਾਣ 'ਤੇ ਵੀ ਵਿਭਾਗਾਂ ਵੱਲੋਂ ਕੋਈ ਉਤਸ਼ਾਹਜਨਕ ਪ੍ਰਗਤੀ ਨਹੀਂ ਹੋਈ, ਹਾਲਾਂਕਿ ਸੇਵਾਵਾਂ ਵਿਭਾਗ ਲਗਾਤਾਰ ਚੇਤਾਵਨੀ ਪੱਤਰ ਜਾਰੀ ਕਰਦਾ ਰਿਹਾ ਹੈ ਡੰਡੀ। ਲੋਕ ਸੇਵਾ ਕਮਿਸ਼ਨ ਨੇ ਆਪਣੀਆਂ ਸਾਲਾਨਾ ਰਿਪੋਰਟਾਂ ਵਿੱਚ ਉਪਰੋਕਤ ਮਾਮਲੇ ਸੰਬੰਧੀ ਹੋਈ ਢਿੱਲ ਦਾ ਖਾਸ ਕਰਕੇ ਜ਼ਿਕਰ ਕੀਤਾ ਹੈ ਅਤੇ ਇਸ ਗੱਲ 'ਤੇ ਜ਼ੋਰ ਦਿੱਤਾ ਹੈ ਕਿ ਸੇਵਾ ਨਿਯਮਾਵਲੀਆਂ ਨੂੰ ਲੋੜੀਂਦੀ ਸਪੀਡ ਨਾਲ ਨਾ ਨਜਿੱਠਣ ਦੀ ਰੁਚੀ ਪ੍ਰਬੰਧਕੀ ਹਿੱਤਾਂ ਦੇ ਖਿਲਾਫ ਜਾਂਦੀ ਹੈ ਡੰਡੀ। ਇਸ ਲਈ ਪ੍ਰਬੰਧਕੀ ਵਿਭਾਗਾਂ ਨੂੰ ਅਜਿਹੀਆਂ ਰਿਪੋਰਟਾਂ ਦਾ ਮਹੱਤਵ ਸਮਝਣਾ ਚਾਹੀਦਾ ਹੈ ਡੰਡੀ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। ਸਟਾਰਟ। ਉਪਰੋਕਤ ਪਹਿਲੂਆਂ ਨੂੰ ਮੁੱਖ ਰੱਖਦੇ ਹੋਏ ਸੇਵਾ ਨਿਯਮਾਵਲੀਆਂ ਨੂੰ ਨਵੇਂ ਸਿਰੇ ਤੋਂ ਬਣਾਉਣ ਅਤੇ ਸੋਧ ਕਰਨ ਦੇ ਕੰਮ ਵਿੱਚ ਢਿੱਲ ਨੂੰ ਸਰਕਾਰ ਸੰਜੀਦਾ ਤੌਰ 'ਤੇ ਲੈਂਦੀ ਹੈ ਡੰਡੀ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਇਸ ਕੰਮ ਨੂੰ ਵਿਸ਼ੇਸ਼ ਯਤਨ ਕਰਵਾ ਕੇ ਛੇਤੀ ਨਜਿੱਠਣ ਦਾ ਉਪਰਾਲਾ ਕਰੋ ਅਤੇ ਸੰਬੰਧਿਤ ਵਿਭਾਗਾਂ ਅਫਸਰਾਂ, ਜਿਨ੍ਹਾਂ ਨੂੰ ਇਹ ਕੰਮ ਸੌਂਪਿਆ ਗਿਆ ਹੈ, ਕੋਲੋਂ ਇੱਕ ਵਿਸਤਾਰਪੂਰਵਕ ਰਿਪੋਰਟ, ਜਿਸ ਵਿੱਚ ਆਪ ਅਧੀਨ ਸਮੂਹ ਸੇਵਾਵਾਂ ਦੀਆਂ ਨਿਯਮਾਵਲੀਆਂ ਬਾਰੇ ਸਥਿਤੀ ਦਰਸਾਈ ਹੋਵੇ, ਲੈ ਕੇ ਸੇਵਾਵਾਂ ਵਿਭਾਗ ਨੂੰ ਭੇਜੋ ਅਤੇ ਉਹਨਾਂ ਅਫ਼ਸਰਾਂ ਦੀਆਂ ਪ੍ਰਗਤੀ ਰਿਪੋਰਟਾਂ ਨੂੰ ਮੁੱਖ ਰੱਖ ਕੇ ਅਜਿਹੀ ਅਗੇਤਰੀ ਕਾਰਵਾਈ ਕਰੋ ਜਿਹੜੀ ਇਸ ਮਸਲੇ ਨੂੰ ਤੁਰੰਤ ਨਜਿੱਠਣ ਲਈ ਲੋੜੀਂਦੀ ਹੋਵੇ। ਡੰਡੀ। ਮੈਨੂੰ ਇਹ ਲਿਖਣ ਦੀ ਆਗਿਆ ਹੋਈ ਹੈ ਕਿ ਭਾਵੇਂ ਕਿਸੇ ਕਸੂਰਵਾਰ ਕਰਮਚਾਰੀ ਨੂੰ ਦਿੱਤੀ ਚੇਤਾਵਨੀ ਦੰਡ ਨਹੀਂ ਗਿਣਿਆ ਜਾਂਦਾ, ਪਰ ਜਦੋਂ ਅਜਿਹੀ ਚੇਤਾਵਨੀ ਦੀ ਇੱਕ ਨਕਲ ਕਿਸੇ ਕਰਮਚਾਰੀ ਦੀ ਨਿੱਜੀ ਮਿਸਲ ਵਿੱਚ ਰੱਖੀ ਜਾਂਦੀ ਹੈ ਤਾਂ ਕਾਨੂੰਨੀ ਦ੍ਰਿਸ਼ਟੀ ਤੋਂ ਇਹ ਇੱਕ ਦੰਡ ਬਣ ਜਾਂਦਾ ਹੈ, ਕਿਉਂਕਿ ਇਸ ਦਾ ਸੰਬੰਧਿਤ ਕਰਮਚਾਰੀ ਦੇ ਸੇਵਾ ਮਾਮਲਿਆਂ 'ਤੇ ਬੁਰਾ ਅਸਰ ਪੈ ਸਕਦਾ ਹੈ। ਡੰਡੀ। ਇਸ ਲਈ ਚੇਤਾਵਨੀ ਸੰਬੰਧਿਤ ਕਰਮਚਾਰੀ ਦੀ ਨਿੱਜੀ ਮਿਸਲ ਵਿੱਚ ਰੱਖਣ ਤੋਂ ਪਹਿਲਾਂ ਇਹ ਸੰਵਿਧਾਨਕ ਤੌਰ 'ਤੇ ਜ਼ਰੂਰੀ ਸਮਝਿਆ ਜਾਂਦਾ ਹੈ ਕਿ ਉਸਨੂੰ ਆਪਣੀ ਸਥਿਤੀ ਸਪੱਸ਼ਟ ਕਰਨ ਦਾ ਯੋਗ ਮੌਕਾ ਦਿੱਤਾ ਜਾਵੇ। ਡੰਡੀ।